ਪੰਜਵਾਂ ਸਾਲ ਇਸ ਚਰਚ ਨੂੰ ਕੀ ਹੋ ਚੁੱਕਿਆ ਹੈ? ਲੱਗ ਗਿਆ ਹੈ। ਔਰ ਖੁਦਾ ਦਾ ਸ਼ੁਕਰ ਹੈ ਕਿ ਪ੍ਰਭੂ ਨੇ ਕੀ ਕਰਿਆ, ਸਾਰੀਆਂ ਚੀਜ਼ਾਂ ਦੇ ਵਿੱਚੋਂ ਪਰਮੇਸ਼ਰ ਕਿਆ ਕਰਦਾ ਰਿਹਾ? ਸਾਨੂੰ ਸੰਭਾਲਦਾ ਗਿਆ। ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਬੀਤੇ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕੀਤਾ, ਬਹੁਤ ਕੁਝ ਦੁੱਖ ਹੰਢਾਇਆ, ਪਰ ਖੁਦਾ ਦਾ ਸ਼ੁਕਰ ਹੈ ਕਿ ਪ੍ਰਭੂ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਦੇਣ ਵਾਲਾ ਹੈ? ਸਾਨੂੰ ਜੈਵਨ ਦੇਣ ਵਾਲਾ, ਸੰਭਾਲਣ ਵਾਲਾ ਹੈ। ਔਰ ਹੋਰ ਵੀ ਜਿੰਨੇ ਕਲੀਸਿਆ ਦੇ ਭੈਣ ਭਾਈ ਹੈ, ਪਰਿਵਾਰ ਹੈ, ਉਹ ਮੋਢੇ ਨਾਲ ਮੋਢਾ ਜੋੜ ਕੇ ਕੀ ਕਰ
ਤੇਰੀ ਕਿਰਪਾ ਤੇਰੀ ਦਇਆ ਦਾ ਪ੍ਰਭੂ ਮਹਾਨ ਹੈ ਪ੍ਰਭੂ ਯੀਸ਼ੂ ਮਸੀਹ। ਪ੍ਰਭੂ ਤੇਰਾ ਅਨੇਕ ਆਤਮਾ ਮੈਂ ਵਿਸ਼ਵਾਸ ਹੈ ਤੂੰ ਦਇਆਵਾਨ ਹੈ, ਤੂੰ ਸੱਚੇ ਹੈ, ਤੂੰ ਮਾਜ ਹੈ, ਤੂੰ ਜੀਵਨ ਹੈ ਪ੍ਰਭੂ ਜੀ। ਤੂੰ ਦਇਆ ਕਰੋ ਪ੍ਰਭੂ ਜੀ, ਦੁਆ ਕਰਦੇ ਹਾਂ ਬੱਚਿਆਂ ਕੇ ਲਈ, ਦੁੱਖ ਤਕਲੀਫ ਦੂਰ ਕਰੋ, ਸ਼ਾਂਤੀ ਦੇਣਾ ਪ੍ਰਭੂ, ਔਰ ਤੇਰਾ ਅਨੁਗ੍ਰਹਿ ਤੇਰੀ ਪ੍ਰਭੂ ਇਸ ਸਾਲ ਡਬਲ ਹੋ, ਜੋ ਬਚਨ ਸੀ ਪ੍ਰਭੂ ਡਬਲ ਹੋ, ਪ੍ਰਭੂ ਆਸ਼ੀਸ਼ ਪ੍ਰਾਪਤ ਯੀਸ਼ੂ ਮਸੀਹ ਦੇ ਨਾਮ।
ਅਸੀਂ ਬੰਦ ਕਰਾਂਗੇ। ਅੱਜ ਅਸੀਂ ਵਚਨ ਤੋਂ ਸਿੱਖਿਆ ਕਿ ਅਸੀਂ ਮਲਟੀਪਲਾਈ ਹੋਣਾ ਹੈ, ਅਸੀਂ ਡਬਲ ਹੋਣਾ ਹੈ, ਤਾਂ ਡਬਲ ਇੰਨਾ ਨਹੀਂ ਹੋਣਾ। ਆਪਣੇ ਹੱਥਾਂ ਨੂੰ ਚੱਕ ਕੇ ਤਾੜੀ।
ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਡਾ ਬਚਾਅ ਹੋ ਗਿਆ। ਜਿਹੜੇ ਹਿਸਾਬ ਨਾਲ ਲੱਗਿਆ ਸੀਗਾ, ਜਿਵੇਂ ਉਹਦੀ ਅੱਖ ਤੇ ਲੱਗਿਆ, ਉਹਦੀ ਅੱਖ ਦਾ ਵੀ ਬਚਾਅ ਹੋ ਗਿਆ। ਤੇ ਇੰਨੀ ਜ਼ੋਰ ਨਾਲ ਉਹਦਾ ਉਹ ਹੋਇਆ, ਇਹ ਰੋਂਦਾ ਰੋਂਦਾ ਘਰ ਨੂੰ ਆ ਗਿਆ। ਮੈਨੂੰ ਛੋਟਾ ਮੁੰਡਾ ਕਹਿੰਦਾ, "ਮੰਮੀ, ਆਪਣੇ ਲੱਕੀ ਦੇ ਵਿੱਚ ਮੋਟਰਸਾਈਕਲ ਵੱਜਿਆ।" ਤੇ ਇਹ ਮੈਨੂੰ ਇੱਕ ਲੱਗ ਪਿਆ ਤੇ ਕਹਿੰਦਾ, "ਮੈਨੂੰ ਕੁਛ ਨਹੀਂ ਹੋਇਆ, ਮੇਰੇ ਉੱਤੇ ਸਿਰ 'ਚ ਪਾਣੀ ਪਾ ਦੇ।" ਮੈਂ ਚੱਲ ਆ ਕੇ ਪਾਣੀ ਪਾਤਾ। ਤੇ ਫਿਰ ਮੈਂ ਕਿਹਾ ਦੇਖਾਂ ਤੇਰੀ ਅੱਖ ਤੇ ਕਿੰਨੀ ਕੁ ਵੱਜੀ। ਜਾਂਦੀ ਆਹ ਡੇਲਾ ਵਿੱਚੋਂ ਵੱਟ ਗਿਆ ਤੇ ਇੱਥੇ ਲੱਗੀ ਤੇ ਇੱਥੇ ਲੱਗੀ। ਮੈਂ ਬਹੁਤ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਸਾਡਾ ਬਚਾਅ ਹੋ ਗਿਆ।
ਜੈ ਮਸੀਹ ਦੀ ਪਾਸਟਰ ਜੀ, ਜੈ ਮਸੀਹ ਦੀ ਜੀ। ਮੇਰੇ ਘਰ ਵਿੱਚ ਬਹੁਤ ਵੱਡੀ ਖੁਸ਼ੀ ਦਿੱਤੀ ਆ ਪਰਮਾਤਮਾ ਨੇ। ਮੈਂ ਕਿਹੜੇ ਟਾਈਮ ਰੋਂਦੀ ਸੀਗੀ, ਮੈਨੂੰ ਪਤਾ ਨਹੀਂ ਸੀ ਲੱਗਦਾ ਵੀ ਮੈਂ ਕੀ ਕਰਾਂ ਨਾ ਕਰਾਂ। ਮੈਂ ਪਾਸਟਰ ਜੀ ਕੋਲੇ ਆਈ, ਮੈਂ ਪ੍ਰਾਰਥਨਾ ਕਰਾਈ ਬੱਚੀ ਲਈ। ਅੱਜ ਮੇਰੇ ਘਰੇ ਖੁਸ਼ੀ ਰੱਬ ਨੇ ਦਿੱਤੀ ਆ, ਬੇਟਾ ਹੋਇਆ ਉਹਨਾਂ ਦੇ ਘਰੇ।
ਬੋਲਾਂਗੇ ਹਾਲੇਲੂਇਆ।
ਗਵਾਹੀ ਆਈ ਆ ਮੇਰੀ ਭੈਣ ਵਾਲੀ। ਜੇ ਇਸ ਦਿਨ ਅਸੀਂ ਇਹਨੂੰ ਪ੍ਰਾਰਥਨਾ ਦੇ ਲਈ ਪਾਸਟਰ ਜੀ ਨੂੰ ਕਿਹਾ ਸੀਗਾ, ਅਸੀਂ ਪਾਸਟਰ ਜੀ ਨਾਲ ਪਹਿਲਾਂ ਹੀ ਗੱਲ ਕੀਤੀ ਸੀਗੀ ਵੀ ਭੈਣ ਦੀ ਇੱਧਰ ਤਾਂ ਬਹੁਤ ਜ਼ਿਆਦਾ ਹਾਲਤ ਖਰਾਬ ਆ। ਤਾਂ ਪਾਸਟਰ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਨੰਬਰ ਦੇ ਦਿਓ ਤੇ ਮੈਂ ਪ੍ਰੇ ਕਰ ਦਾਂਗਾ। ਮੈਂ ਕਿਹਾ ਠੀਕ ਆ।
ਅਸੀਂ ਨੰਬਰ ਦੇਤਾ ਸੀਗਾ ਤੇ ਭੈਣ ਨੇ ਪ੍ਰੇ ਵੀ ਕਰਾ ਲਈ ਸੀਗੀ ਤੇ ਮੈਂ ਇਹਨਾਂ ਦੇ ਨਾਲ ਨਾ ਬਹੁਤ 11 ਵਜੇ ਤੱਕ ਗੱਲ ਵੀ ਕੀਤੀ ਫੋਨ ਤੇ। ਮੈਂ ਕਿਹਾ ਕੁਛ ਨਹੀਂ ਹੋਣਾ, ਤੂੰ ਠੀਕ ਹੋ ਜੂਗੀ, ਵਿਸ਼ਵਾਸ ਰੱਖ। ਮੈਂ ਕਿਹਾ ਸਾਨੂੰ ਵੀ ਵਿਸ਼ਵਾਸ ਆ। ਫਿਰ ਭੈਣ ਤੋਂ ਪਹਿਲਾਂ 12 ਵਜੇ ਮੈਂ ਭੈਣ ਦੇ ਲਈ ਨਾ ਪ੍ਰਾਰਥਨਾ ਕਰਕੇ ਫੇਰ ਪਈ ਤੇ ਮਤਲਬ ਨਾ ਮੈਂ ਸੁੱਤੀ ਸੀਗੀ, ਨਾ ਮੈਂ ਜਾਗੀ ਸੀਗੀ ਤੇ ਮੈਨੂੰ ਸੁਪਨੇ 'ਚ ਨਾ ਦਿਸਿਆ ਪਾਸਟਰ ਜੀ ਸੀਗੇ ਤੇ ਮੈਨੂੰ ਹੋਰ ਕੁਛ ਨਹੀਂ ਦਿਸਿਆ, ਸਾਰਾ ਵਾਈਟ ਵਾਈਟ ਦਿਸਦਾ ਸੀਗਾ, ਹੋਰ ਕੋਈ ਕੰਧਾਂ ਕੁੰਧਾਂ ਕੁਛ ਵੀ ਨਹੀਂ, ਪੂਰਾ ਵਾਈਟ ਵਾਈਟ ਪਾਸਟਰ ਜੀ ਦਿਸੇ। ਤੇ ਉੱਥੇ ਪਾਸਟਰ ਜੀ ਨੇ, ਮੈਂ ਨੇ ਤੇ ਮੇਰੀ ਭੈਣ ਮੌਜੂਦ ਆ ਤੇ ਪਾਸਟਰ ਜੀ ਤੇ ਪ੍ਰੇ ਕਰਨ ਲੱਗਿਆ ਸੁਪਨੇ 'ਚ। ਤੇ ਪਾਸਟਰ ਜੀ ਨੇ ਪ੍ਰੇ ਕਰਦੇ ਕਰਦੇ ਮੈਨੂੰ ਕਿਹਾ ਕਿ ਵੀ ਇਹਦੇ ਸਿਰ ਤੇ ਹੱਥ ਰੱਖ। ਮੈਂ ਇਹਦੇ ਸਿਰ ਤੇ ਹੱਥ ਰੱਖਿਆ ਤੇ ਇਹਦੇ ਅੰਦਰ ਸੁਪਨੇ 'ਚ ਦੁਸ਼ਟ ਆਤਮਾ ਬੋਲੀ, ਜਿਹੜੀ ਲੇਡੀ ਦੇ ਵਿੱਚ ਉਹ ਚੀਕਾਂ ਮਾਰਦੀ ਸੀ ਕਿ ਕਹਿੰਦੀ, ਮੈਨੂੰ ਛੱਡ ਦਿਓ, ਮੈਨੂੰ ਨਾ ਮਾਰਿਓ, ਮੈਂ ਇਹਨੂੰ ਛੱਡ ਕੇ ਜਾਣ ਲੱਗੀ ਹਾਂ, ਅੱਜ ਤੋਂ ਬਾਅਦ ਵੀ ਮੈਂ ਨਹੀਂ ਆਵਾਂਗੀ ਇਹਨੂੰ ਦੁਖੀ ਕਰਨ ਦੇ ਲਈ। ਤੇ ਫਿਰ ਉਹ ਪਾਸਟਰ ਜੀ ਪ੍ਰੇ ਕਰਦੇ ਰਹੇ ਤੇ ਉਹ ਜਿਹੜੀ ਵੀ ਦੁਸ਼ਟ ਆਤਮਾ ਸੀਗੀ, ਜੋ ਵੀ ਸੀਗੀ, ਉਹ ਨਿਕਲ ਗਈ। ਤੇ ਨੀਚੇ ਨੂੰ ਮੈਂ ਉੱਠ ਕੇ ਬਹਿ ਗਈ, ਮੈਂ ਇੱਧਰ ਉੱਧਰ ਦੇਖਣ ਲੱਗੀ, ਮੈਂ ਕਿਹਾ ਇਹ ਕੀ ਦਿਸਿਆ ਹੈਗਾ। ਫਿਰ ਮੈਂ ਫੇਰ ਤੋਂ ਪ੍ਰਾਰਥਨਾ ਕੀਤੀ ਤੇ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਉਸੇ ਵੇਲੇ। ਮੈਂ ਕਿਹਾ ਮੇਰੀ ਭੈਣ ਦੇ ਵਿੱਚ ਜਿਹੜੀ ਵੀ ਸੀਗੀ, ਕੁਛ ਵੀ ਸੀਗਾ, ਸਾਰਾ ਕੁਛ ਨਿਕਲ ਗਿਆ। ਸਵੇਰੇ ਮੈਂ ਮੇਰੀ ਭੈਣ ਨੂੰ ਫੋਨ ਕਰਕੇ ਦੱਸਦੀ ਇਹ ਗੱਲ, ਇਹ ਤੋਂ ਪਹਿਲਾਂ ਇਹਦਾ ਹੀ ਫੋਨ ਆ ਗਿਆ। ਇਹਦੀ ਦੋ ਗੱਲਾਂ।
ਪ੍ਰਭੂ ਯਿਸੂ ਮਸੀਹ, ਪ੍ਰਭੂ ਤੂੰ ਦਇਆ ਕਰ ਆਪਣੇ ਲੋਕਾਂ ਤੇ, ਕਿਰਪਾ ਕਰ ਪ੍ਰਭੂ ਆਪਣੇ ਲੋਕਾਂ ਤੇ, ਪ੍ਰਭੂ ਆਸ਼ੀਸ਼ ਦੇ ਪ੍ਰਭੂ ਜੀ। ਮੈਂ ਤੇਰਾ ਦਾਸ ਹੋਣ ਦੇ ਨਾਤੇ ਤੈਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੀ ਬਰਕਤ ਦਿੰਦਾ ਹਾਂ। ਤੇਰਾ ਧੰਨਵਾਦ ਹੈ ਪ੍ਰਭੂ ਜੀ। ਸ਼ੁਕਰ ਹੈ ਸਾਡੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮਦਦ ਕਰੀ, ਸਹਾਇਤਾ ਕਰੀ। ਹੁਣ ਸਾਡੇ ਪਿਤਾ ਦਾ ਪ੍ਰੇਮ ਪ੍ਰਭੂ।
ਹਾਲੇਲੂਇਆ। ਠੀਕ ਹੈ ਜੀ, ਹੋਰ ਜਿਹਨੇ ਭਜਨ ਗਾਉਣਾ ਜਲਦੀ ਅੱਗੇ ਆਓ, ਜਿਹਨੇ ਭਜਨ ਗਾਉਣਾ ਜਲਦੀ।
GDS Punjab news TV ਦੇ ਸਾਰੇ ਹੀ ਭੈਣ ਭਾਈਓ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਹਨੇਵਾਲ ਦੇ ਵਿੱਚ ਦੁਸਿਹਰਾ ਗਰਾਊਂਡ ਦੇ ਵਿੱਚ ਜਿਹੜੀ ਚਰਚ ਤੇ ਸਾਲਾਨਾ ਸਮਾਰੋਹ ਕਰਾਇਆ, ਸਾਡੇ ਨਾਲ ਪਾਸਟਰ ਜੀ ਹਾਜ਼ਰ। ਪਾਸਟਰ ਚੈਨਲ ਤੁਹਾਡਾ ਸਵਾਗਤ ਆ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਸਾਲਾਨਾ ਸਮਾਰੋਹ ਕਰਾਇਆ ਜਾ ਰਿਹਾ?
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ ਜੀ। ਜੋ ਅੱਜ ਦਾ ਪ੍ਰੋਗਰਾਮ ਹੈ, ਇਹ ਚਰਚ ਦੀ ਐਨੀਵਰਸਰੀ ਹੈ, ਜਿਹੜੀ ਕਿ ਪੰਜਵੇਂ ਸਾਲ ਦੇ ਵਿੱਚ ਅਸੀਂ ਪ੍ਰਵੇਸ਼ ਕੀਤਾ ਹੈ। ਔਰ ਇਸ ਪ੍ਰੋਗਰਾਮ ਦੇ ਮਾਧਿਅਮ ਦੇ ਦੁਆਰਾ ਪੂਰੇ ਸਾਹਨੇਵਾਲ ਔਰ ਜਿੰਨੇ ਵੀ ਇਸ ਟੀਵੀ ਨੂੰ ਦੇਖਣਗੇ, ਇਸ ਵੀਡੀਓ ਨੂੰ ਵਾਚ ਕਰਨਗੇ, ਔਰ ਇਹ ਸੰਦੇਸ਼ ਹੈ ਕਿ ਸਾਨੂੰ ਇੱਕ ਦੂਸਰੇ ਨਾਲ ਪਿਆਰ ਤੇ ਮੁਹੱਬਤ ਰੱਖਣ ਦੀ ਜ਼ਰੂਰਤ ਹੈ, ਸਾਨੂੰ ਪਰਮੇਸ਼ਰ ਦੇ ਨਾਲ ਜੁੜਨ ਦੀ ਜ਼ਰੂਰਤ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਵਚਨ ਕਹਿੰਦਾ ਕਿ ਪਰਮੇਸ਼ਰ ਨੇ ਜਗਤ ਨੂੰ ਇੰਨਾ ਪਿਆਰ ਕਰਿਆ। ਔਰ ਜੇ ਪਰਮੇਸ਼ਰ ਜਗਤ ਨੂੰ ਇੰਨਾ ਪਿਆਰ ਕਰਦਾ ਤਾਂ ਸਾਨੂੰ ਵੀ ਇੱਕ ਦੂਸਰੇ ਨੂੰ ਪਿਆਰ ਤੇ ਮੁਹੱਬਤ ਵੰਡਣ ਦੀ ਜ਼ਰੂਰਤ ਹੈ। ਇਸ ਪ੍ਰੋਗਰਾਮ ਦੇ ਮਾਧਿਅਮ ਦੁਆਰਾ, ਸਾਰੀ ਸੰਗਤ ਦੇ ਮਾਧਿਅਮ ਦੁਆਰਾ, ਫੁੱਲ ਗੋਸਪਲ ਚਰਚ ਮਿਨਿਸਟਰੀ ਦੇ ਮਾਧਿਅਮ ਦੁਆਰਾ ਇਹੀ ਸਾਡਾ ਸੰਦੇਸ਼ ਹੈ ਕਿ ਆਪਸ ਦੇ ਵਿੱਚ ਪਿਆਰ ਮੁਹੱਬਤ ਰਹੇ ਔਰ ਜੋ ਪਰਮੇਸ਼ਵਰ ਹੈ ਔਰ ਪਰਮੇਸ਼ਵਰ ਉਹ ਸਭ ਨੂੰ ਪਿਆਰ ਕਰਦਾ, ਕੋਈ ਧਰਮ ਕੋਈ ਜਾਤ ਨੂੰ ਨਹੀਂ ਦੇਖਦਾ, ਪਰਮੇਸ਼ਵਰ ਇਨਸਾਨੀਅਤ ਨੂੰ ਪਿਆਰ ਕਰਦਾ। ਇਸ ਲਈ ਅਸੀਂ ਇਸ ਚੈਨਲ ਦੇ ਮਾਧਿਅਮ ਦੁਆਰਾ ਸਭ ਨੂੰ ਇਸ ਪ੍ਰੋਗਰਾਮ ਦੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ। God bless you.
ਇਹ ਸਨ ਚਰਚ ਦੇ ਪਾਸਟਰ ਜੀ। GDS Punjab news, Jasvir Singh Dhillon, Handwara, ਸਾਹਨੇਵਾਲ ਦੀ ਰਿਪੋਰਟ।